ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਤਾਂ ਉਂਗਲ ਵੱਢ ਕੇ ਰੱਖਦੇ ਆਂਗੇ ਜੇ ਕਹਿੰਦੇ ਅੱਖ ਕਰਨ ਦੀ ਕੋਸ਼ਿਸ਼ ਕੀਤੀ ਅੱਖ ਕੱਢ ਦੇਾਂਗੇ ਇਹ ਤੁਹਾਨੂੰ ਤਾੜਨਾਮਾ ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਉਂਗਲ ਵੱਢ ਕੇ ਰੱਖ ਦਿਆਂਗੇ ਜੇ ਕਹਿੰਦੇ ਅੱਖ ਕਰਨ ਦੀ ਕੋਸ਼ਿਸ਼ ਕੀਤੀ ਅੱਖ ਕੱਢ ਦਿਆਂਗੇ ਇਹ ਤੁਹਾਨੂੰ ਤਾੜਨਾਮਾ ਬਣਿਆ ਅਸੀਂ ਕੋਸ਼ਿਸ਼ ਕੀਤੀ ਆ ਕਿ ਕਿਸੇ ਨਾਲ ਕੋਈ ਤੱਕਾ ਨਾ ਕੀਤਾ ਜਾਵੇ ਪਰ ਮੈਨੂੰ ਲੱਗਦਾ ਕਿ ਜਦੋਂ ਦੀ ਤਰਨ ਤਾਰਨ ਦੀ 4 ਨੰਬਰ ਤੇ ਕਾਂਗਰਸੀਏ ਗਏ ਨੇ ਇਹ ਬਖਲਾ ਗਏ ਨੇ ਤੇ ਅੱਜ ਇਹਨਾਂ ਨੇ ਸਾਡੇ ਕਾਉਂਸਲਰ ਪਾਲ ਸਿੰਘ ਪਾਲਾ ਜੀ ਦੇ ਉੱਤੇ ਹਾਸਕ ਹੈਨ ਇਸਾਰ ਨੂੰ ਹੱਥ ਪਾਇਆ ਸਿਰ ਦੇ ਉੱਤੇ ਇਹਨਾਂ ਦੇ ਟਾਂਕੇ ਲਾਏ ਚੱਲਦੇ ਰਾਜੇ ਇਹਨਾਂ ਕੋਲ ਦਾਸਤਾਲਾ ਦੇ ਵਿੱਚ ਪਹੁੰਚ ਮੈਂ ਇਹਨਾਂ ਨੂੰ ਦੱਸਣਾ ਚਾਹਨਾ ਕਿ ਹਲਕੇ ਹੋ ਕੇ ਅਸੀਂ ਦਾ ਇਲਾਜ ਕਿਉਂਕਿ ਸਾਡੀ ਸ਼ਰੀਫੀ ਨੂੰ ਇਹ ਨਾ ਸਮਝਣ ਕੇ ਡਰਦੇ ਹਾਂ ਅਸੀਂ ਅਸੀਂ ਨਾ ਡਰਦੇ ਹਾਂ ਨਾ ਡਰਾਉਨੇ ਹਾਂ ਔਰ ਇਦਾਂ ਦੇ ਜਿਹੜੇ ਲੋਕ ਨੇ ਜਿਹੜੇ ਪੁੱਤਰੇ ਹੋਏ ਇਹਨਾਂ ਨੂੰ ਚੇਤਾਵਨੀ ਦਿੰਨੇ ਆ ਕਿ ਬੰਦੇ ਬਣਜੋ ਨਹੀਂ ਤਾਂ ਬੰਦੇ ਬਣਾਉਣਾ ਵੀ ਸਾਨੂੰ ਆਉਂਦਾ ਆ ਜਿਸ ਤਰੀਕੇ ਦੇ ਨਾਲ ਅੱਜ ਤੁਸੀਂ ਹਰਪਾਲ ਸਿੰਘ ਜੀ ਦੇ ਪਾਲਾ ਜੀ ਤੇ ਹੱਥ ਪਾਇਆ ਇਹਦੇ ਸਖਤ ਨਤੀਜੇ ਤੁਹਾਨੂੰ ਭੁਗਤਣੇ ਪੈਣਗੇ ਮੈਂ ਕਾਂਗਰਸੀਆਂ ਨੂੰ ਤਾੜਨਾ ਕਰਦਾ ਕਿ ਸਾਡੇ ਕਿਸੇ ਵਲੰਟੀਅਰ ਵੱਲ ਜੇ ਕੋਈ ਉਂਗਲ ਵੀ ਕੀਤੀ ਆ ਤਾਂ ਉਂਗਲ ਵੱਢ ਕੇ ਰੱਖ ਦਿਆਂਗੇ ਜੇ ਕਹਿੰਦੇ ਅੱਖ ਕਰਨ ਦੀ ਕੋਸ਼ਿਸ਼ ਕੀਤੀ ਅੱਖ ਕੱਢ ਦਿਆਂਗੇ ਇਹ ਤੁਹਾਨੂੰ ਤਾੜਨਾਮਾ ਔਰ ਇਹ ਜਿੰਨਾ ਜਿੰਨਾ ਨੇ ਵੀ ਇਹਨਾਂ ਦੇ ਨਾਲ ਬਦਸਲੂਕੀ ਕੀਤੀ ਆ ਮਾਰਕੁੱਟ ਕੀਤੀ ਆ ਘੇਰ ਕੇ ਕੁੱਟਿਆ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਕਿ 24 ਘੰਟੇ ਦੇ ਅੰਦਰ ਅੰਦਰ ਉਹਨਾਂ ਨੂੰ ਫੜ ਕੇ ਸਾਰੇ ਬੰਦਿਆਂ ਨੂੰ ਫੜ ਕੇ ਜੇਲ੍ਹ ਚ ਸੁਟਿਆ ਜਾਵੇ ਕਿਉਂਕਿ ਜਿਹੜੇ ਐਸੇ ਬੰਦੇ ਜਿਹੜੇ ਮਾਹੌਲ ਖਰਾਬ ਕਰਦੇ ਆ ਜਿਹੜੇ ਜਾਣਬੁੱਝ ਕੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਉਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਸੇ ਵੀ ਕੀਮਤ ਦੇ ਉੱਤੇ ਉਹਨਾਂ ਨੂੰ ਨਹੀਂ ਬਖਸ਼ਾਂਗੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਇੱਕ ਵਾਰ ਫੇਰ ਤਾੜਨਾ ਕਰਦੇ ਆ ਕਿ ਬੰਦੇ ਦੇ ਪੁੱਤ ਬਣ ਜਾਓ ਨਹੀਂ ਸਾਨੂੰ ਬਣਾਉਣੇ ਆਉਂਦੇ ਆ ਇਹੋ ਸਾਰੇ ਆ ਸੱਪਲੀ ਪਰ ਜਿਹੜੀ ਨਹੀਂ ਹੋ ਰਹੀ ਆਪਣਾ ਜੋ